ਬਹੁਤ ਬਹੁਤ ਧੰਨਵਾਦੀ ਤੁਸੀਂ ਸਾਰੇ ਇੱਥੇ ਆਏ ਹੋ ਬਹੁਤ ਹੀ ਇੱਕ ਅਹਿਮ ਮੁੱਦਾ ਸ਼ਾਇਦ ਉਹ ਬਹੁਤ ਸਾਰੇ ਅਫਸਰਾਂ ਦੇ ਜਾਂ ਬਹੁਤ ਸਾਰੇ ਪੰਜਾਬ ਸਰਕਾਰ ਦੇ ਲੀਡਰਾਂ ਦੇ ਜਾਂ ਹੋਰ ਦੇ ਧਿਆਨ 'ਚ ਨਹੀਂ ਹੈ ਕਿਉਂਕਿ ਅੱਜ ਦਾ ਮੁੱਦਾ ਉਹਨਾਂ ਸਟੂਡੈਂਟਸ ਦੇ ਬਾਰੇ ਹੈ ਉਹਨਾਂ ਲੋਕਾਂ ਦੇ ਬਾਰੇ ਹੈ ਜਿਨ੍ਹਾਂ ਨੂੰ ਰੱਬ ਤੋਂ ਬਾਅਦ ਦੂਜਾ ਰੱਬ ਮੰਨਿਆ ਜਾਂਦਾ ਉਹਨੇ ਡਾਕਟਰ ਹੁਣ ਇਹ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਤਾਂ NEET ਦੀ ਜਿਹੜੀ ਇਹ ਕਾਉਂਸਲਿੰਗ ਚੱਲ ਰਹੀ ਹੈ NEET ਦਾ ਐਗਜ਼ਾਮ ਹੁੰਦਾ ਜਿਹੜਾ MBBS ਦੇ ਦਾਖਲੇ ਵਾਸਤੇ ਕੀਤਾ ਜਾਂਦਾ ਉਸ NEET ਦੇ ਐਗਜ਼ਾਮ ਦੇ ਵਿੱਚ ਜੇ ਤੁਸੀਂ ਚੈੱਕ ਕਰੋ ਪਿਛਲੇ ਮਈ ਦਾ ਐਗਜ਼ਾਮ ਹੋਇਆ ਰਿਜ਼ਲਟ ਆਏ ਨੂੰ ਮੱਲ ਲਾ ਕਾਫੀ ਧੇਰ ਹੋ ਗਈ 9 ਵਾਰ ਤਾਂ ਉਹ ਕਾਉਂਸਲਿੰਗ ਜਿਹੜੀ ਹੈ ਦੀ NEET ਦੀ ਪੋਸਟਪੋਨ ਹੋ ਚੁੱਕੀ ਹੈ 9 ਵਾਰ ਪੰਜਾਬ ਦੀ ਪੰਜਾਬ ਦੀ ਸਰਕਾਰ ਦਾ ਪੰਜਾਬ ਦੇ ਮინისტრਾਂ ਦਾ ਇਸ ਗੱਲ ਤੇ ਕੋਈ ਧਿਆਨ ਨਹੀਂ ਆ। ਉਲਟਾ ਉਸ ਤੋਂ ਵੱਡੀ ਜਿਹੜੀ ਗੱਲ ਕਰਨ ਵਾਲੀ ਹੈ ਕਿ ਪੰਜਾਬ ਸਰਕਾਰ ਨੇ ਇਸ ਸਾਲ ਇੱਕ ਬੌਂਡ ਲਾਗੂ ਕੀਤਾ ਜਿਹੜਾ ਵੀ ਬੱਚਾ ਐਮਬੀਬੀਐਸ ਦੇ ਵਿੱਚ ਐਡਮਿਸ਼ਨ ਲਊਗਾ ਉਹਨੂੰ 2 ਸਾਲ ਦਾ ਇੱਕ ਬੌਂਡ ਦੇਣਾ ਪੈਣਾ ਹੈ ਸਰਕਾਰੀ ਜਿਹੜਾ ਜਿਹੜੇ ਹਸਪਤਲ ਹੈ ਜਾਂ ਪਿੰਡੂ ਏਰੀਏ ਨੇ ਉਹਦੇ ਵਿੱਚ ਨੌਕਰੀ ਕਰਨ ਵਾਸਤੇ ਜਦੋਂ ਉਹਦੀ ਐਮਬੀਬੀਐਸ ਕੰਪਲੀਟ ਹੋ ਜਾਣੀ ਹੈ ਉਸ ਤੋਂ ਬਾਅਦ ਉਹ 2 ਸਾਲ ਲਈ ਉੱਥੇ ਨੌਕਰੀ ਕਰੂਗਾ। ਬਹੁਤ ਚੰਗੀ ਗੱਲ ਹੈ ਜਿਹੜਾ ਬੱਚਾ ਸਰਕਾਰੀ ਕਾਲਜ ਪੜ੍ਹਦਾ ਹੈ ਉਹਨੂੰ ਅਨ ਡਾਊਟਲੀ ਸਰਕਾਰ ਦੀ ਸੇਵਾ ਕਰਨ ਦਾ ਜ਼ਰੂਰੀ ਚਾਹੀਦਾ ਹੈ ਇਹ ਇਹਦੇ ਅਸੀਂ ਕਦੇ ਵੀ ਕੋਈ ਇਤੂ ਪ੍ਰਾਂਤੂ ਨਹੀਂ ਪਰ ਉਹਦੇ ਇਵਜ਼ ਦੇ ਵਿੱਚ ਮੰਨ ਲਓ ਬੱਚਾ ਜਿਹੜਾ ਹੈ ਉਹਦੇ ਲਈ ਕੀ ਰੱਖਤਾ ਕਿ ਜੇ ਉਹ ਬੱਚਾ 2 ਸਾਲ ਉਥੇ ਨਹੀਂ ਨੌਕਰੀ ਕਰਨੀ ਚਾਹੁੰਦਾ ਜਾਂ ਉਹਦੋਂ ਬੱਚਾ 2 ਸਾਲ ਲਈ ਉਥੇ ਨੌਕਰੀ ਨਹੀਂ ਕਰਦਾ ਉਹਦੀ ਅੱਜ ਐਡਮਿਸ਼ਨ ਵਾਸਤੇ ਉਹਨੂੰ 20 ਲੱਖ ਰੁਪਏ ਦਾ ਅਸ਼ੂਰਟੀ ਬਾਂਡ ਦੇਣਾ 20 ਲੱਖ ਰੁਪਇਆ ਅੱਜ ਐਡਮਿਸ਼ਨ ਲੈਣੀ ਹੈ ਆ ਇੱਕ ਨੋਟਿਸ ਹੈ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਦਾ ਇਹ ਨੋਟਿਸ ਦੇ ਵਿੱਚ ਉਹਨਾਂ ਨੇ ਲਿਖਿਆ ਮੈਂ ਥੋੜਾ ਜਿਹਾ ਲਾਸਟ ਲਾਈਨ ਪੜ੍ਹਦਾ ਨਾ ਕਿ ਤੁਸੀਂ ਆਪਣਾ ਜਿਹੜਾ ਬੌਂਡ ਹੈ ਉਹ ਦਿੱਤਾ ਹੈ ਨਾ ਸਿਲੈਕਟਡ ਸੈਸਰ ਕਾਉਂਸਲਿੰਗ ਦੇਰ ਲਾਈਟਲੀ ਕਮਾਂਸ ਦਫੀ 26 ਤਰੀਕ ਤੱਕ 26 9 ਤੱਕ ਤੁਸੀਂ ਆਪਣਾ ਜਿਹੜਾ ਬੌਂਡ ਹੈ ਉਹ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ ਸਬਮਿਟ ਕਰਾਉਣਾ ਹੈ ਜੇ ਬੱਚਾ ਇਹ ਨਹੀਂ ਸਬਮਿਟ ਕਰਦਾ ਤਾਂ ਉਹਦੇ ਲਈ ਕਲਾਸਾਂ ਲਾਉਣੀਆਂ ਮਨਾ ਨੇ ਤੁਸੀਂ ਸਿੱਧਾ ਸਿੱਧਾ ਇਹ ਕਹਿ ਸਕਦੇ ਹੋ ਜਿਹੜੀ ਸਰਕਾਰ ਇਹ ਗੱਲ ਕਰਦੀ ਸੀ ਕਿ ਅਸੀਂ ਮੁਫਤ এডਿਕੇਸ਼ਨ ਦੇਵਾਂਗੇ ਅੱਜ ਉਹ ਸਰਕਾਰ ਜਿਹੜੀ ਹੈ ਮੁਫਤ এডਿਕੇਸ਼ਨ ਨਹੀਂ ਪੈਸੇ ਨਾਲ ਜਿਹੜੀ এডਿਕੇਸ਼ਨ ਦੇਣਾ ਚਾਹੁੰਦੀ ਹੈ ਤੇ ਪੈਸੇ ਉਹਨਾਂ ਦੇ ਫਾਈਨੈਂਸ਼ੀਅਲ ਟ੍ਰੈਪ ਜਿਹੜੀ ਫਸਾਉਣ ਵਾਲੀ ਗੱਲ ਹੈ ਅੱਜ ਬੱਚਿਆਂ ਅੱਜ ਜਿਹੜੇ ਬੱਚਿਆਂ ਦੇ ਪੇਰੈਂਟਸ ਉਹਦੇ ਵਿੱਚ ਕੀ ਹੋ ਰਿਹਾ ਹੈ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ 1580 ਸੀਟਾਂ ਨੇ ਮੈਡੀਕਲ ਬੜੀ ਹੈਰਾਨੀ ਦੀ ਗੱਲ ਹੈ ਕਿ ਪ੍ਰਦੇਸ਼ ਦੀ ਸਭ ਤੋਂ 12 ਸਟੇਟ ਹੋਵੇ ਜਿਹੜੀਆਂ ਸਟੇਟਾਂ ਨੂੰ ਅਸੀਂ ਬਿਮਾਰੂ ਸਟੇਟਸ ਕੈਨ ਸੀ ਬਿਹਾਰ ਹੋਗੀ ਮੱਧ ਪ੍ਰਦੇਸ਼ ਹੋਗੀ ਰਾਜਸਥਾਨ ਹੋਗੀ ਉਹਨਾਂ ਦੀ ਯੂਪੀ ਹੋਗੀ ਉਹਨਾਂ ਸਟੇਟਾਂ ਦੇ ਵਿੱਚ ਸਰਕਾਰੀ ਸੀਟਾਂ ਜਿਹੜੀਆਂ ਨੇ ਘੱਟੋ ਘੱਟ ਕਿਸੇ ਸਟੇਟ ਦੇ ਵਿੱਚ ਤਕਰੀਬਨ 3000 ਹੈ ਕਿਸੇ ਵਿੱਚ 5000 ਹੈ ਕਿਸੇ 7000 ਹੈ ਮੈਂ ਇਥੇ ਦੱਸਣਾ ਚਾਹਣਾ ਸਾਡੇ ਨਾਲ ਲੱਗਦੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੀਆਂ 1177 ਸੀਟਾਂ ਨੇ ਤੇ ਪੰਜਾਬ ਦੇ ਵਿੱਚ 750 ਸੀਟ ਸਰਕਾਰੀ ਸੀ ਜਿਹੜੇ ਮਾਨ ਸਾਹਿਬ 16 ਮੈਡੀਕਲ ਕਾਲਜ ਖੋਲਣ ਦੀ ਗੱਲ ਕਰਦੇ ਸੀ ਜਿਹਦੇ ਜੋ ਇੱਕ ਵੀ ਨਹੀਂ ਖੁੱਲਿਆ ਸਰਕਾਰ ਦਾ ਧਿਆਨ ਉਸ ਚੀਜ਼ ਵੱਲ ਨਹੀਂ ਹੈ ਸਰਕਾਰ ਦਾ ਧਿਆਨ ਇਹ ਹੈ ਕਿ ਅਸੀਂ 20-20 ਲੱਖ ਰੁਪਏ ਦੇ ਬੌਂਡ ਲੈ ਕੇ ਆਸੋ ਬੱਚਾ 800 ਬੱਚੇ ਜੀ ਨੇ ਐਡਮਿਸ਼ਨ ਲੈਣੀ ਆ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ 750 ਤੋਂ 800 ਬੱਚੇ ਲੈਣੀ ਆ ਤੁਸੀਂ ਮੈਨੂੰ ਇਹ ਦੱਸੋ ਵੀ ਉਹ ਬੱਚਾ ਅੱਜ 20 ਲੱਖ ਦਾ ਬਾਂਡ ਕਿੱਥੋਂ ਤੋਂ ਇੱਕ ਬੱਚਾ EWS ਕੀ ਦੇ ਵਿੱਚ ਐਡਮਿਸ਼ਨ ਲੈਂਦਾ ਹੈ EWS ਦਾ ਮਤਲਬ ਹੈ ਇਕਨੋਮਿਕਲੀ ਵੀਕਰ ਸੈਕਸ਼ਨ ਉਹ ਭਾਈ ਜੇ ਉਹਦੇ ਕੋਲ 20 ਲੱਖ ਰੁਪਏ ਹੋਵੇ ਉਹ EWS ਐਡਮਿਸ਼ਨ ਕਿ ਲੋਗਾ ਉਹ EWS ਆਉਂਦੇ ਨਹੀਂ ਜਿਹਦੇ ਕੋਲ 20 ਲੱਖ ਰੁਪਏ ਦੀ ਪ੍ਰਾਪਰਟੀ ਹੈ ਤੁਸੀਂ ਟੈਕਨੀਕਲੀ ਦਫ਼ਤਰਾਂ 'ਚ ਬੈਠ ਕੇ ਚੀਜ਼ਾਂ ਬਣਾਈ ਜਾ ਰਹੇ ਹੋ ਤੁਸੀਂ ਰੂਲਸ ਬਣਾਏ ਜਾ ਰਹੇ ਹੋ ਇੱਕ ਐਸੀ ਬੱਚਾ ਹੈ ਕੈਸਟਲੀ ਬੱਚਾ ਹੈ ਇੱਕ ਸਰਕਾਰੀ ਨੌਕਰੀ ਕਰਨ ਵਾਲਾ ਪੇਰੈਂਟ ਹੈ ਜਿਹਦੀ ਸਰਕਾਰੀ ਤਨਖਾਹ 40,000 ਰੁਪਏ ਹੈ ਸਰਕਾਰੀ ਉਹ ਰਹਿੰਦਾ ਕਿਰਾਏ ਦੇ ਮਕਾਨ ਤੇ ਰਹਿੰਦਾ ਹੈ ਉਹ ਕਿੱਥੋਂ ਤੁਹਾਨੂੰ ਬੌਂਡ ਦਊਗਾ ਬੌਂਡ ਦੇ ਵਿੱਚ ਵੀ ਇਹ ਮੈਂਸ਼ਨ ਹੈ ਆ ਮੇਰੇ ਕੋਲ ਇਹਦੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਵਿੱਚ ਮੈਂਸ਼ਨ ਹੈ ਕਿ ਤੁਸੀਂ 20 ਲੱਖ ਰੁਪਏ ਦੀ ਜਿਹੜੀ ਗਾਰਡੀਅਨ ਕਿਸੇ ਤੋਂ ਸ਼ਿਉਰਟੀ ਕਿਸੇ ਦੋਸਤ ਮਿੱਤਰ ਉਹਦੇ ਕਿਸੇ ਤੋਂ ਵੀ ਲੈ ਸਕਦੇ ਹੋ ਤੇ ਉਹ 5 ਸਾਲ ਲਈ ਬਾਂਡ ਪਹਿਲਾਂ 5 ਸਾਲ ਲਈ ਉਹਤੇ ਤੇ ਕੋਈ ਲੋਨ ਨਹੀਂ ਲੈ ਸਕਦਾ ਪ੍ਰਾਪਰਟੀ ਤੇ ਕੋਈ ਉਹਨੂੰ ਵੇਚ ਨਹੀਂ ਸਕਦਾ 2 ਸਾਲ ਜਿਹੜਾ ਉਹਨੇ ਉਹਨੇ ਸਰਵਿਸ ਕਰਨੀਆਂ ਉਦੋਂ ਵੀ 7 ਸਾਲਾਂ ਲਈ ਉਹ ਪ੍ਰਾਪਰਟੀ ਉਹਦੀ ਬਲੌਕ ਹੋਗੀ ਜੇ ਕੋਈ ਬੱਚਾ ਜਿਹੜਾ ਬੱਚਾ ਚ ਟਾਪ ਚ ਐਡਮਿਸ਼ਨ ਰਣਾ ਪਟਿਆਲੇ ਉਹ ਬੱਚੇ ਲੈਂਦੇ ਨੇ ਟਾਪ ਰੈਂਕ ਬੱਚੇ ਨੇ ਫਰੀਦਕੋਟ ਲੈਂਦੇ ਨੇ ਅਮਰਸਰ ਲੈਂਦੇ ਨੇ ਪੰਜਾਬ ਦੇ ਵਿੱਚ ਚਾਰ ਮੈਡੀਕਲ ਕਾਲਜੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਚਾਰੇ ਮੈਡੀਕਲ ਕਾਲਜੇ ਆਂ ਹੋਰ ਕਾਲਜ ਜਿਹੜੇ ਕੋਈ ਪ੍ਰਾਈਵੇਟ ਵੀ ਖੋਲੇ ਨੇ ਉਹ ਕਾਲੀਦਾਦੀ ਸਰਕਾਰ ਵੇਲੇ ਖੋਲੇ ਗਏ ਇਹ ਸਰਕਾਰ ਤੋਂ ਅੱਜ ਤੱਕ 4 ਸਾਲ ਹੋ ਗਏ ਇੱਕ ਵੀ ਮੈਡੀਕਲ ਕਾਲਜ ਦੀ ਇੱਟ ਨਹੀਂ ਲੱਗੀ ਨਾ ਤੇ ਅੱਜ ਉਹਨਾਂ ਨੇ ਬੌਂਡ ਜਾਰੀ ਕਰਕੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਬੱਚਾ ਇਹ ਪੂਰੀ ਆਪਣੀ ਸਰਵਿਸ ਬੌਂਡ ਨਹੀਂ ਕਲੀਅਰ ਕਰਦਾ ਉਦੋਂ ਤੱਕ ਉਹ ਪ੍ਰਾਪਰਟੀ ਜਿਹੜੀ ਹੈ ਸਰਕਾਰ ਕੋਲੇ ਉਹਦੀ ਪ੍ਰਾਪਰਟੀ ਦੀ ਅਸ਼ਿਉਰਿਟੀ ਸਰਕਾਰ ਕੋਲੇ ਰਹੂਗੀ ਉਹ ਪ੍ਰਾਪਰਟੀ ਉਦੋਂ ਤੱਕ ਨਾ ਵੇਚ ਸਕਦਾ ਨਾ ਉਹ ਤੇ ਲੋਨ ਲੈ ਸਕਦਾ ਹੁਣ ਕਿਸੇ ਬੰਦੇ ਨੂੰ ਐਮਰਜੈਂਸੀ ਲੋੜ ਪੈ ਗਈ ਕਿਸੇ ਦਾ ਘਰ ਹੈ ਕਿਸੇ ਦਾ ਦਰ ਹੈ ਉਹ ਬੰਦਾ ਕਿੱਥੇ ਜਾਊਗਾ ਤੇ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਤੁਹਾਡਾ ਕੋਈ ਨੇੜੇ ਵਾਲਾ ਸਾਕਾ ਸੰਬੰਧੀ 10 ਸਾਲ ਲਈ ਤਾਂ ਆਪਣੀ ਪ੍ਰਾਪਰਟੀ ਬਾਉਣ ਨਹੀਂ ਕਰੂਗਾ ਸਿੱਖ ਬਹੁਤ ਵੱਡਾ ਮੁੱਦਾ ਜਿਹੜਾ ਇਹ ਹੈ ਤੇ ਪੰਜਾਬ ਦੀ ਸਰਕਾਰ ਜਿਹੜੀ ਹੈ ਦਫਤਰੀ ਇਹ ਨਾਦਰ ਸ਼ਾਹੀ ਫਰਮਾਨ ਜਾਰੀ ਕਰਦੀ ਹੈ ਕਿੱਥੇ ਤਾਂ ਉਹਨਾਂ ਨੂੰ ਸੀਟਾਂ ਵਧਾ ਕੇ ਅੱਜ ਪੰਜਾਬ ਦੇ ਜਿਹੜੇ ਸਟੂਡੈਂਟ ਜਿਹੜੇ ਬੱਚੇ ਅੱਜ ਕਹਿੰਦੇ ਸਾਡੇ ਕੋਲੇ ਮੈਡੀਕਲ ਸਹੂਲਤਾਂ ਦੀ ਸਭ ਤੋਂ ਵੱਡੀ ਘਾਟ ਹੈ ਪੰਜਾਬ ਦੇ ਵਿੱਚ ਕਿੱਥੇ ਤਾਂ ਸਾਨੂੰ ਡਾਕਟਰ ਪਾਇਦਾ ਕਰਨੇ ਚਾਹੀਦੇ ਸੀ ਕਿਤੇ ਹੁਣ ਉਹ ਡਾਕਟਰ ਜਿਹੜੇ ਪੈਦਾ ਹੋਏ ਸੀ ਉਹਨਾਂ ਤੇ ਤੁਸੀਂ ਐਡਾ ਵੱਡਾ ਹਿਆਰ ਆ ਜਿਹੜਾ ਐਡਾ ਵੱਡਾ ਪੱਥਰ ਜਿਹੜਾ ਤੁਸੀਂ 20 ਲੱਖ ਰੁਪਏ ਦਾ ਰੱਖਤਾ ਇਹ ਮੈਂ ਪੁੱਛਣਾ ਚਾਹਣਾ ਕਿ ਕੌਣ ਕਰੂਗਾ ਭਈ ਜਿਹਦੇ ਘਰਾਂ ਦੇ ਵਿੱਚ ਸਮਰਾਥ ਨੇ ਆਇਆ ਤਾਂ ਉਹਦੇ ਲਈ ਵੀ ਬਹੁਤ ਵੱਡੀ ਗੱਲ ਹੈ ਸੋ ਸਰਕਾਰ ਨੂੰ ਇਸ ਮੁੱਦੇ ਤੇ ਸੋਚਣਾ ਚਾਹੀਦਾ ਹੈ ਕਿ ਜਿਹੜਾ ਇਹ ਮੁੱਦਾ ਉਹਨਾਂ ਨੇ ਇਹ ਜਿਹੜਾ ਫਰਮਾਨ ਜਾਰੀ ਕੀਤਾ ਇਹਨੂੰ ਵਾਪਸ ਲਓ ਇਹ ਜ਼ਰੂਰ ਹੈ ਅਸੀਂ ਇਸ ਗੱਲ ਦੇ ਹਾਂਮੀ ਭਰਦੇ ਹਾਂ ਕਿ ਸਰਕਾਰ ਜਿਹੜੀ ਹੈ 2 ਸਾਲ ਦੇ ਬੌਂਡ ਦੇ ਵਿੱਚ ਸਰਕਾਰੀ ਨੌਕਰੀ ਕਰਾਵੇ ਕਰਨੀ ਚਾਹੀਦੀ ਜਿਹੜਾ ਬੱਚਾ ਸਰਕਾਰੀ ਸਹੂਲਤ ਲੈਂਦਾ ਉਹ ਕਰਨਾ ਚਾਹੀਦਾ ਪਰ ਉਹਦੇ ਲਈ ਇਹ ਹੈ ਕਿ ਤੁਸੀਂ ਹੋਰ ਬੜੀਆਂ ਆਪਸ਼ਨਸ ਨੇ ਕਿ ਤੁਸੀਂ ਡਿਗਰੀ ਦੀ ਜਿਹੜੀ ਹੈ ਉਹਨੂੰ ਉਹਨੂੰ ਅਵਾਰਡ ਉਹ ਤੋਂ ਸਿਸਟਮ ਲਿਆ ਸਕਦੇ 2 ਸਾਲਾਂ ਬਾਅਦ ਪਰ ਕੀ 20 ਸਾਲ ਦੀ ਸ਼ੋਰਟੀ ਬੌਂਡ ਦਿੱਤੇ ਬਿਨਾ ਕਿ ਇਹ ਕਿਸੇ ਬੱਚੇ ਦੀ ਜਿਹੜੀ ਉਹਦੀ ਇੱਕ ਹੱਕ ਹੈ ਉਹਦੇ ਹੱਕਾਂ ਤੇ ਡਾਕਾ ਨਹੀਂ ਹੈ ਕਿ ਫ੍ਰੀ ਜਿਹੜੀ ਐਜੂਕੇਸ਼ਨ ਹੱਕ ਹਰ ਬੰਦੇ ਦਾ ਹਰ ਬੱਚੇ ਦਾ ਹੈ ਜੇ ਕੋਈ ਬੱਚਾ ਵੱਡਾ ਗਰੀਬ ਬੱਚਾ ਕੋਈ ਐਸਸੀਪੀ ਚਾਰ ਦਾ ਬੱਚਾ ਐਸਟੀਪੀ ਚਾਰ ਦਾ ਬੱਚਾ ਜਨਰਲ ਕੈਟਾਗਰੀ ਦਾ ਬੱਚਾ ਕਿ ਜਨਰਲ ਕੈਟਾਗਰੀ ਦੇ ਵਿੱਚ ਗਰੀਬ ਬੰਦੇ ਨਹੀਂ ਹੈਗੇ ਉਹ ਬੰਦੇ ਕਿੱਥੋਂ ਪੈਸੇ ਲੈ ਕੇ ਆਉਣਗੇ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦਾ ਜਿਹੜੇ ਮੈਡੀਕਲ ਐਜੂਕੇਸ਼ਨ ਦੇ ਮਿਨਿਸਟਰ ਨੇ ਉਹਨਾਂ ਨੂੰ ਵੀ ਕਹਿੰਦੇ ਬਾਬਾ ਫਰੀਦ ਯੂਨੀਵਰਸਿਟੀ ਦੇ ਚਾਂਸਲਰ ਸਾਹਿਬ ਨੂੰ ਕਹਿੰਨਾ ਕਿ ਇਸ ਮਸਲੇ ਨੂੰ ਰਿਵਿਊ ਕੀਤਾ ਜਾਵੇ ਇਹਦੇ 'ਚ ਇਹਨੂੰ ਇੱਕ ਇਹੋ ਜਿਹੀ ਇੱਕ ਵਧੀਆ ਜਿਹੜਾ ਇੱਕ ਅਗਲਾ ਡਰਾਫਟ ਕੀਤਾ ਜਾਵੇ ਹੈ ਕਾਨੂੰਨ ਜਿਹੜਾ ਹੈ ਕਿ ਜਿਹਦੇ ਤਹਿਤ ਬੱਚਾ ਪੜ ਸਕੇ ਠੀਕ ਹੈ ਥੋੜੀ ਜਿਹੜੀ ਡਿਊਟੀ ਵਾਲੀ ਗੱਲ ਹੈ ਉਹ ਉਹ ਵੀ ਪੂਰੀ ਕਰ ਸਕੇ ਸੋ ਅੱਜ ਦਾ ਇਹ ਮੁੱਦਾ ਮੈਂ ਚਾਹੂੰਗਾ ਕਿ ਪੰਜਾਬ ਦੇ ਵਿੱਚ ਹਰ ਬੰਦੇ ਨੂੰ ਇਸ ਬਾਰੇ ਸੋਚਣਾ ਪਊਗਾ ਕੱਲ ਨੂੰ ਹਰ ਬੱਚੇ ਹਰ ਆ ਪੱਤਰਕਾਰ ਭਾਈਚਾਰਾ ਬੈਠਾ ਥੋੜੇ ਬੱਚੇ ਵੀ ਕੱਲ ਨੂੰ ਕਿਸੇ ਨਾ ਕਿਸੇ ਦੇ ਮੈਡੀਕਲ ਦੇ ਵਿੱਚ ਐਡਮਿਸ਼ਨ ਲੈਣੀ ਹੋਣੀ ਹੈ ਤੇ ਮੈਨੂੰ ਲੱਗਦਾ ਕਈ ਵਾਂਝੇ ਵੀ ਰਹਿਣਗੇ ਕਿ ਤੇ ਬਹੁਤ ਸਾਰੀਆਂ ਸੀਟਾਂ ਖਾਲੀ ਹੋਣਗੀਆਂ ਤੇ ਉਹ ਬੱਚੇ ਜਿਹੜੇ ਨੇ ਉਹ ਬਾਹਰਲੇ ਸੂਬਿਆਂ ਚ ਜਾਣ ਤੇ ਦੂਸਰੀ ਗੱਲ ਪ੍ਰਾਈਵੇਟ ਕਾਲਜਾਂ ਦੇ ਵਿੱਚ ਇੱਕ ਚੀਜ਼ ਇਹ ਵੀ ਮੈਨੂੰ ਕਹਿੰਦੇ ਡਾਊਟ ਹੈ ਕਿ ਸ਼ਾਇਦ ਕਿਤੇ ਇਹ ਕਾਨੂੰਨ ਇੰਪਲੀਮੈਂਟ ਕਰਕੇ ਕਿਉਂਕਿ ਪ੍ਰਾਈਵੇਟ ਕਾਲਜਾਂ ਤੇ ਕਾਨੂੰਨ ਲੱਗਦੀ। ਪੰਜਾਬ ਦੇ ਵਿੱਚ ਜਿਹੜਾ ਬੱਚਾ ਪ੍ਰਾਈਵੇਟ ਕਾਲਜਾਂ ਦੇ ਵਿੱਚ ਐਮਬੀਬੀਐਸ ਕਰੂਗਾ ਉਹ ਤੇ ਕਾਨੂੰਨ ਲੱਗੂ ਨਹੀਂ ਹੈ। ਇਹ ਸਿਰਫ ਸਰਕਾਰੀ ਕਾਲਜ ਦੇ ਵਿੱਚ ਕਾਨੂੰਨ ਲੱਗੂ। ਤੇ ਕੀ ਕਿਤੇ ਇਹ ਉਹਨਾਂ ਨੂੰ ਕੋਈ ਬੈਨੀਫਿਟ ਦੇਣ ਦਾ ਚੱਕਰ ਤਾਂ ਨਹੀਂ ਹੈ। ਸੋ ਇਹ ਜੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਤੇ ਵਿਚਾਰ ਕਰਨ ਦੀ ਲੋੜ ਹੈ। ਸਾਨੂੰ ਇਹ ਸਮਝਣਾ ਪਊਗਾ ਮੇਰੀ ਬੇਨਤੀ ਹੈ ਸਾਰਿਆਂ ਨੂੰ। ਕਿ ਤੁਸੀਂ ਇਸ ਮੁੱਦੇ ਤੇ ਜ਼ਰੂਰ ਸਾਰੇ ਪੰਜਾਬ ਚਰਚਾ ਕਰੇ ਕੱਲ ਨੂੰ ਤੇ ਦੂਜੀ ਗੱਲ ਮੈਂ ਸਰਕਾਰ ਨੂੰ ਫੇਰ بار بار ਅਪੀਲ ਕਰਦਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਚ ਡਾਕਟਰਾਂ ਦੀ ਘਾਟ ਨੂੰ ਦੇਖਦੇ ਹੋ ਅੱਜ ਤੁਹਾਨੂੰ ਇਹ ਛੋਟੀ ਬੋਨਟ ਲੈਣੇ ਪੈਣੇ ਕਿਉਂਕਿ ਥੋਡੀਆਂ ਨਲੇਕੀਆਂ ਕਰਕੇ ਤੁਸੀਂ ਤੁਹਾਡੇ ਕੋਲ ਡਾਕਟਰ ਨਹੀਂ ਹੈਗੇ ਤੁਹਾਡੇ ਡਾਕਟਰ ਕੰਮ ਨਹੀਂ ਕਰ ਸਕਦੇ ਕਿਉਂਕਿ ਆਪਣੇ ਕੋਲੇ ਬਹੁਤ ਲਿਮਟਿਡ ਜਿਹੜੇ ਨੇ ਡਾਕਟਰ ਪੈਦਾ ਹੁੰਦੇ ਨੇ ਉਸ ਕਰਕੇ ਮੁੱਦਾ ਜਿਹੜਾ ਵੱਡਾ ਬਣਿਆ ਹੋਇਆ ਤੇ ਜੇ ਤੁਸੀਂ ਮੈਡੀਕਲ ਕਾਲਜ 16 ਬਣਾਏ ਹੁੰਦੇ ਤੇ ਅੱਜ ਘੱਟੋ ਘੱਟ 1600 ਜਵਾਕ ਜਿਹੜਾ ਹੋਰ ਸੀ ਪੰਜਾਬ ਦੇ ਵਿੱਚ ਜਿਹੜਾ ਉਹ ਡਾਕਟਰ ਬੰਦਾ ਸੋ ਇਸ ਮੁੱਦਾ ਬਹੁਤ ਗੰਭੀਰ ਮੁੱਦਾ ਜਿੱਤੇ ਸੋਚਣ ਦੀ ਲੋੜ ਹੈ ਪੰਜਾਬੀਆਂ ਨੂੰ ਪੰਜਾਬ ਸਰਕਾਰ ਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਤੇ ਸਿਹਤ ਮੰਤਰੀ ਸਾਹਿਬ ਨੂੰ ਐਜੂਕੇਸ਼ਨ ਮਿਨਿਸਟਰ ਨੂੰ ਕਿ ਇਸ ਮੁੱਦੇ ਤੇ ਜ਼ਰੂਰ ਚਰਚਾ ਕਰ ਤੇ ਇਸ ਨੂੰ ਇਤੇ ਧਿਆਨ ਦੇ ਕੇ ਬਹੁਤ ਜਲਦ ਫੈਸਲਾ ਕਰਨ ਵਾਲਾ ਕਿਉਂਕਿ ਇਹਦੇ ਚ ਹੁਣ ਐਡਮਿਸ਼ਨ ਸਟਾਰਟ ਹੋ ਗਈ ਹੈ ਤੇ ਕਲਾਸਾਂ ਇਸੇ ਮਹੀਨੇ ਦੇ ਵਿੱਚ ਸਟਾਰਟ ਹੋ ਜਾਣਗੀਆਂ ਸੋ ਕਈ ਬੱਚੇ ਨੇ ਰਿਪੀਟ ਕਰਨਾ ਹੈ ਕਈ ਬੱਚੇ ਨੇ ਬਹੁਤ ਕੁਝ ਕਰਨਾ ਤਾਂ ਬੱਚਿਆਂ ਦੇ ਭੁੱਖ ਦੇ ਨਾਲ ਫੇਖਲਵਾੜ ਹੈ ਇੱਕ ਤਰ੍ਹਾਂ ਦਾ ਤੇ ਮੈਂ ਇਸ ਗੱਲ ਦੀ ਪੂਰਜ਼ੋਰ ਨਿਤਾ ਕਰਦਾ ਤੇ ਸਖ ਸ਼ਬਦਾ ਜੇ ਕਹਣਾ ਕਿ ਇਸ ਲਈ ਕਿਤੇ ਵੀ ਜਾਣਾ ਪਿਆ ਤਾਂ ਉਸੇ ਹਰ ਹੱਥ ਵਗੈਰਾ ਦਰਵਾਜ਼ੇ ਤੇ ਇਸ ਮਸਲੇ ਲਈ ਜ਼ਰੂਰ ਜਾਉਂਦਾ ਮੋਟਾ ਇਹ ਤਾਂ ਲੱਗਦਾ ਨਹੀਂ ਜੀ ਇਸ ਤਰ੍ਹਾਂ ਦਾ ਕਦਮ ਜਿਹੜਾ ਦੁੱਜੀ ਸਿੱਖਿਆ ਨੂੰ ਘੜਾਉਣ ਵਾਲੇ ਨੇ ਪਾਈ ਪ੍ਰੋਬਲਮ ਨੂੰ ਹੱਲ ਨਾ ਬਿਲਕੁਲ ਦੇਖੋ ਇਥੋਂ ਸ਼ੋਧ ਤਾਂ ਹੀ ਹੋ ਰਿਹਾ ਕਿ ਤੁਸੀਂ ਇਹ ਕਲੀਅਰ ਇਹਦੇ ਚ ਬਹੁਤ ਹਾਰਡ ਕੋਪੀਸ ਨੇ ਲਿਖੇ ਹੋਏ ਜਿਹੜੇ ਇਹ ਐਗਰੀਮੈਂਟ ਹੈ ਮੇਰੇ ਕੋਲੇ ਇਹ ਐਗਰੀਮੈਂਟ ਦੇ ਕਾਪੀਆਂ ਨੇ ਜਿਹੜੇ ਤੇ ਇਹ ਲਿਖਿਆ ਗਿਆ ਹੈ ਉਹ ਚੇਚੇ ਤੌਰ ਤੇ ਕਿ ਤੁਸੀਂ ਤੁਹਾਡੀ ਪ੍ਰਾਪਰਟੀ ਜ਼ਬਤ ਹੋਊਗੀ ਤੁਹਾਡੀ ਜਿਹੜੀ 20 ਲੱਖ ਰੁਪਏ ਦਾ ਤੁਸੀਂ ਐਫਰੀ ਦਿਓ 20 ਲੱਖ ਰੁਪਏ ਦੀ ਪ੍ਰਾਪਰਟੀ ਦਿਓ ਕੁਝ ਦਿਓ ਜਦੋਂ ਜਿਹੜੇ ਬੰਦਿਆਂ ਕੋਲੇ ਅੱਜ ਮੈਂ ਤੁਸੀਂ ਇਹ ਦੱਸੋ 800 ਬੱਚਾ ਨੇ ਐਲਬੀਬੀਐਸ ਕਰਨੀਆਂ ਕੀ 800 ਬੱਚਿਆਂ ਤੋਂ ਮੈਂ ਗਰੰਟੀ ਕਰਦਾ 700 ਬੱਚਿਆਂ ਕੋਲੇ ਵੀ ਇਹ ਜਹ ਹੱਲ ਨਹੀਂ ਹੋਣਾ ਕਿ ਜਿਹੜਾ ਜਿਹੜੇ ਇਹ 20-20 ਲੱਖ ਰੁਪਏ ਦੀ ਕਿਸੇ ਚੰਗੇ ਬੰਦੇ ਨੂੰ ਵੀ ਲੱਗਦੀ ਪ੍ਰੋਪਰਟੀ ਅਜ ਜੇ ਤੁਸੀਂ 12 ਲੱਖ, 13 ਲੱਖ, 15 ਲੱਖ ਰੁਪਏ ਦੇ ਕਿਲੇ ਦੀ ਜਿਹੜੀ ਹੈ ਕਲੈਕਟਰ ਵੈਲਿਊ ਹੈ ਤੇ ਤੁਸੀਂ ਇਹਦਾ ਮੈਂ ਡੇਢ ਦੋ ਦੋ ਕਿਲੇ ਤੁਸੀਂ ਇਕੱਲੇ ਕਿਸੇ ਕਿਸਾਨ ਦੇ ਜਿਹੜੇ ਨੇ ਉਹ ਤੁਸੀਂ ਇਹਦੇ ਚ ਛੋਟੀ ਬੌਂਡਸ ਲਓਗੇ ਤੇ ਉਹ ਵੀ ਟਟੂ ਘੱਟ 7 ਸਾਲਾਂ ਵਾਲੀ ਬੌਂਡ ਹੋਊਗਾ 7 ਸਾਲਾਂ ਲਈ ਉਹ ਕੀ ਨਾ ਕੁਝ ਵੇਚ ਸਕਦਾ ਉਹ ਤੇ ਨਾ ਉਹ ਤੇ ਲੋਨ ਲੈ ਸਕਦਾ ਸਰਕਾਰ ਦੀ ਮੈਂ ਤਾਂ ਹੈਰਾਨੀ ਆ ਵੀ ਕੌਣ ਬੰਦੇ ਹੈ ਜੀ ਪਾਲਿਸਿਸ ਬਣਾਉਂਦੇ ਨੇ ਮਤਲਬ ਸਿਆਣਪ ਵਾਲੀ ਕੋਈ ਗੱਲ ਲੱਗਦੀ ਨਹੀਂ ਇਹਦੇ ਜਿਵੇਂ ਪੰਜਾਬ ਸਰਕਾਰੇ ਪਾਲਿਸੀ ਲਾਗਤੋਰੀ ਹੈ ਕਿ ਸਿਆਦਰ ਸਟੇਟ ਜਿਸ ਤਰ੍ਹਾਂ ਹੈ ਨਹੀਂ ਸੇਟਾਂ ਦੇ ਵਿੱਚ ਹੋ ਸਕਦਾ ਹੈ ਅਸੀਂ ਤਾਂ ਆਪਣੇ ਪੰਜਾਬ ਦੀ ਗੱਲ ਕਰਦੇ ਆ ਜੇ ਕਿਸੇ ਸਟੇਟ 'ਚ ਲਾਗੂ ਹੈ ਪਾਲਿਸੀਆਂ ਹੈ ਨੇ ਤਾਂ ਉੱਥੇ ਵੀ ਮੈਂ ਕਹਿੰਦਾ ਵੀ ਇਹ ਚੀਜ਼ ਵੀ ਵੀ ਲੱਖ ਦੇ ਬਾਂਡ ਨਹੀਂ ਹੁਣੇ ਉੱਥੇ ਇਹ ਹੋ ਸਕਦਾ ਹੈ ਕਿ ਬੱਚਾ ਕੋਈ 2 ਸਾਲ ਲਈ 5 ਸਾਲ ਲਈ ਕੋਈ ਵੀ ਨੌਕਰੀ ਕਰੇ ਉਹ ਜ਼ਹੀਨਾ ਵੀ ਹੈ ਜਿਹੜਾ ਬੱਚਾ ਕੋਈ ਸਰਕਾਰੀ ਸਕੂਲ 'ਚ ਪੜਦਾ ਹੈ ਤਾਂ ਉਹਦੀ ਡੈਫੀਨਿਟ ਹੈ ਸਰਕਾਰ ਸਾਡਾ ਫਰਜ਼ ਮੰਨਦਾ ਸਾਡੇ ਸੂਬੇ ਲਈ ਕੰਮ ਕਰਨ ਲਈ ਜਿਹੜਾ ਡਾਕਟਰ ਬਣ ਕੇ ਆ ਸਰਕਾਰੀ ਤੌਰ ਤੇ ਸਾਡੇ ਸੂਬੇ 'ਚ ਕੰਮ ਕਰੇ ਪਰ ਕੰਮ ਕਰਨ ਦੇ ਨਾਲ ਨਾ ਪਰ ਆ ਜਿਹੜਾ ਪੈਸੇ ਆਲਾ ਬੋਝ ਹੈ ਜਾਂ ਬੌਂਡ ਆਲਾ ਬੋਝ ਆ ਜਾਂ ਤੁਸੀਂ ਵੀ ਜੇ ਤੁਸੀਂ ਇਹ 20 ਲੱਖ ਦੀ ਛੋਟੀ ਦਿਓਗੇ ਤਾਂ ਤੁਹਾਡੀ ਅਰਮਿਸ਼ਨ ਹੋਣੀ ਹੈ ਇਹ ਬਹੁਤ ਮਹੱਤਵਪੂਰਨ ਹੈ ਕੋੜੀ ਜੀ ਜੇ ਉਹਦੀ ਮਤਲਬ ਉਹਦੇ ਉਹਦੀ ਸਿੱਖਿਆ ਦੇ ਹੱਕਾਂ ਤੇ ਡੱਕ ਹੈ ਇਹ ਸਿੱਧਾ ਕੋੜੀ ਜੀ ਸਰਕਾਰ ਨੇ ਤੁਹਾਡੀ ਇਹ ਕੰਟਰੋਲ ਲਾਉਣਾ ਦਾ ਨਾ ਮੰਨੀ ਢਾਗ ਲਾਤਾ ਦਾ ਕਰਨ ਕੀ ਹੋ ਰਿਹਾ ਕੀ ਕਰਨ ਸਾਰੇ ਬੱਚੇ ਬਹੁਤ ਸਾਰੇ ਪੇਰੈਂਟਸ ਹੀ ਮਿਲ ਜੁਲ ਕੇ ਇਹ ਹਾਈ ਕੋਰਟ ਤੱਕ ਵੀ ਪਹੁੰਚ ਕੀਤੀ ਜਾ ਰਹੀ ਹੈ ਤੇ ਜਿੱਥੇ ਹਾਈ ਕੋਰਟ ਦੇ ਵਿੱਚ ਇਸ ਮੁੱਦੇ ਨੂੰ ਚੱਕਿਆ ਜਾਊਗਾ ਉੱਥੇ ਵੀ ਅਸੀਂ ਇਹਦਾ ਕੇਸ ਵੀ ਫਾਈਲ ਹੋਊਗਾ ਤੇ ਜਿੱਥੇ ਤੱਕ ਜਾਣਾ ਠੋਗਾ ਅਸੀਂ ਆਵਾਜ਼ ਬਣ ਕੇ ਲੋਕਾਂ ਦੀ ਜ਼ਰੂਰ ਚਾਹਾਂਗੇ ਅ ਵੀ ਜਿਹੜਾ ਮੈਡੀਕਲ ਸਿੱਖਿਆ ਗੱਲ ਕਰੀਏ ਤਾਂ ਆਪਣੇ ਇਲਾਕੇ ਵਿੱਚ ਵੀ ਕਿ ਮੈਡੀਕਲ ਕੌਂਸਲ ਨੂੰ ਜਾ ਰਹੇ ਸੀ ਉਹ ਵਿੱਚ ਹੀ ਹੈ ਗਿਆ ਮੈਡੀਕਲ ਕਾਲਜ ਜਿਹੜਾ ਖੋਲਣ ਵਾਲੀ ਗੱਲ ਹੈ ਉਹ ਕਿਉਂਕਿ ਪੰਜਾਬ ਸਰਕਾਰ ਦੇ ਕੋਲੇ ਨਾ ਤਾਂ ਪੈਸਾ ਹੈ ਨਾ ਵਿਜ਼ਨ ਹੈ ਨਾ ਪੰਜਾਬ ਸਰਕਾਰ ਦਾ ਕੋਈ ਇੱਛਾ ਹੈ ਚਲੋ ਮੈਡੀਕਲ ਕਾਲਜ ਇੱਥੇ ਤਾਂ ਉਹ ਜ਼ਮੀਨ ਲਈ ਜਿਹਦੇ ਵਿੱਚ ਪਹਿਲੀ ਪਿਛਲੇ 1974 ਰੌਲਾ ਚੱਲਦਾ ਸੀ ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਪੁੱਛਣਾ ਚਾਹਣਾ ਕਿ ਮੁੱਖ ਮੰਤਰੀ ਸਾਹਿਬ ਪੰਜਾਬ ਤੇ 15 ਹੋਰ ਮੈਡੀਕਲ ਕਾਲਜ ਕਿੱਥੇ ਚੱਲ ਰਹੇ ਨੇ ਕਿਰਪਾ ਕਰਕੇ ਤਾਂ ਜ਼ਰੂਰ ਜਵਾਬ ਦਿਓ ਕਿ ਜਿਹੜੇ ਚਲੋ 16ਵਾਂ ਮਾਸਤੂਣਾ ਸਾਹਿਬ ਦਾ ਤਾਂ ਮੁੱਦਾ ਦੁਬਿਧੇ ਪੂਰੇ ਪੰਜਾਬ 'ਚ ਕਿ ਦੁਨੀਆ 'ਚ ਭਾਰਤਾਂ ਮਾਸਤੂਣਾ ਸਾਹਿਬ ਦੇ ਮੁੱਦੇ ਤਾਂ ਤੁਸੀਂ ਬਹੁਤ ਵੱਡੀ ਸਿਆਸਤ ਕਰ ਲਈ ਪਰ ਮੈਂ ਹੁਣ ਉਹਨਾਂ ਨਾਲ ਜਥੇਬੰਦੀਆਂ ਨੂੰ ਵੀ ਬੇਨਤੀ ਕਰੂੰਗਾ ਕੀ ਕਿਰਪਾ ਕਰਕੇ ਜਿਹੜੇ ਆ ਮੁੱਦੇ ਨੇ ਹੁਣ ਥੋੜੇ ਜਵਾਕਾਂ ਦੇ ਸਿੱਖਿਆ ਦੇ ਹੱਕਾਂ ਦੇ ਡਾਕਾ ਜਿਹੜਾ ਪੈ ਰਿਹਾ ਕੀ ਤੁਸੀਂ ਇਹਦੇ ਲਈ ਬੋਲ ਰਹੇ ਹੋ ਕਿ ਉਹ 15 ਜਿਹੜੇ 16 ਮੈਡੀਕਲ ਕਾਲਜ ਖੋਲਣ ਵਾਲੀ ਗੱਲ ਕੀਤੀ ਹੈ ਉਹਦੇ ਚ ਇਹਨਾਂ ਤੱਕ ਮੁੜ ਕੇ ਖੇੜੀ ਵੀ ਕਰਨ ਦੀ ਗੱਲ ਕੀਤੀ ਸੀ ਕਿਹੜਾ ਹੈ ਜਾਂ ਇੱਕ ਦਿਖਾ ਦਾਂ ਨਾ ਵੀ ਕਿ ਇੱਥੇ ਪਿਛਲੇ ਪੌਣੇ ਚਾਰ ਸਾਲ ਚ ਕੋਈ ਬਾਉਂਡਰੀ ਵਾਲ ਵੀ ਨਹੀਂ ਕੋ ਬਸ ਇੰਨੀ ਇੱਕ ਗੱਲ ਮੈਂ ਇਹ ਜ਼ਰੂਰ ਚਰਚਾ ਦਾ ਵਿਸ਼ਾ ਹੈ ਅੱਜ ਫਿਰ ਮੈਂ ਕਹਣਾ ਕਿ ਮੁੱਦਾ ਬਹੁਤ ਅਹਿਮ ਹੈ ਪੰਜਾਬ ਲਈ ਪੰਜਾਬੀ